जो तो हमें मालूम है कांग्रेस राज की हकीकत बड़ दिल बहलाने के लिए ख्याल अच्छा जी मेरी बेनती भी सुन लियो जी यही गल किसी शायर ने किसी टाइम कही थी कि बर्बादे गुलिस्ता करने को एक ही उल्लू काफी हर शाख पे उल्लू बैठा है ਅੰਜਾਮੇ ਗਲਿਸਤਾ ਕਿਆ ਹੋਗਾ ਮੈਂ ਤੇ ਬਸ ਇਹੀ ਗੱਲ ਕਹਿ ਸਕਦਾ ਇਹਨਾਂ ਵੱਲ ਮੇਰਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਦੇਣਗੇ ਜੀ ਜਵਾਬ ਮੈਂ ਲੈ ਕੇ ਤੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਉਂਗਾ ਉਸ ਗੱਲ ਨੂੰ ਮਦੇ ਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈਥ ਹੋਈਆਂ ਵਰਲਡ ਵਾਈਡ ਆਪਣੇ ਏਰੀਆ ਚ ਵੀ ਇਹੀ ਹੋ ਰਿਹਾ ਤੇ ਮੈਂ ਐਜ਼ ਅ ਮੈਂਬਰ ਆਫ ਪਾਰਲੀਮੈਂਟ 1 ਕਰੋੜ ਤੇ 18 ਲੱਖ ਰੁਪਇਆ ਤੇ 70 ਹਜ਼ਾਰ ਕੇ 40 ਹਜ਼ਾਰ ਰੁਪਇਆ ਦਿੱਤਾ ਸੀ ਉਹਦੇ ਵਾਸਤੇ ਉਹ ਤੁਸੀਂ ਵੇਖੋ ਐਸੀ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ ਜਦੋਂ ਟੈਂਡਰ ਰਪਿਆ ਟੈਂਡਰ ਆਇਆ 1 ਕਰੋੜ 10 ਲੱਖ ਦਾ ਸੋ ਤਕਰੀਬਨ 9 ਲੱਖ ਰੁਪਿਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਜੀ ਬਟ ਸਭ ਤੋਂ ਵੱਡੀ ਚੀਜ਼ ਉਹ ਦੇ ਵਿੱਚ ਸਿਰ ਇਹ ਸੀ ਆਕਸੀਜਨ ਦਾ ਜਿਹੜਾ ਪਲਾਂਟ ਲੱਗਿਆ ਸੀ ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ ਜਿਸ ਆਫਰੇਜ ਨੂੰ ਲੱਗਦਾ ਆਪਣੇ ਏ ਕੰਡੀਸ਼ਨਰ ਜਿਹਨੂੰ ਸਟੇਬਲਾਈਜ਼ਰ ਐਂਡ ਸਟੇਬਲਾਈਜ਼ਰ ਦੀ ਡਾਕਸਬ ਟੋਟਲ ਕੀਮਤ 5 ਲੱਖ ਰੁਪਿਆ ਸੀ ਜਿਹੜਾ 9 ਲੱਖ ਮੇਰੇ ਪੈਸਿਆਂ ਚੋਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ بچਿਆ ਸੀ ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ ਇਹ ਨੂੰ ਡਸ ਕੀਤਾ ਜਾਵੇ ਜੀ ਉਹਨਾਂ ਨੂੰ ਸਰ ਅੱਛਾ ਚਲੋ ਤੁਹਾਨੂੰ ਕਰ ਲੈਨੇ ਗਾਲੀ ਮੋਕ ਕੇ ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ 9 ਲੱਖ ਚੋਂ ਵੀ 5 ਲੱਖ ਰੁਪਏ ਦੇ ਸਟੇਬਲਾਈਜ਼ਰ ਤੇ ਲੱਗਦਾ ਸੀ ਉਹ ਚੱਲ ਜਾਣਾ ਸੀ ਪਲਾਂਟ ਅਨਫੋਰਚਨਟਲੀ ਵੀ ਵੇਰ ਇਨ ਦੀ ਲਾਸਟ ਸਟੇਜ ਇਲੈਕਸ਼ਨ ਫਿਰ ਸਰਕਾਰ ਤੁਹਾਡੀ ਆ ਗਈ ਆਪਦੀ ਗਵਰਨਮੈਂਟ ਆ ਗਈ ਧੀ ਹੁਣ ਰਿਸਪੌਂਸਿਬਿਲਟੀ ਉਹਨੂੰ ਚਲਾਣ ਦੀ ਪਲਾਂਟ ਨੂੰ ਤੇ ਤੁਹਾਡੀ ਹੈ ਜੀ ਇਹ ਤੇ অনਗoing ਪ੍ਰੋਸੈਸ ਹੈ ਕੋਈ ਮੇਰੀ ਜਦੀ ਜਿਆਦਾ ਤੇ ਚੀਜ਼ ਹੈ ਨਹੀਂ ਸੀ ਅਨਫੋਰਚਨਟਲੀ ਆ 4 ਸਾਲ ਤਕਰੀਬਨ 4 ਸਾਲ ਹੋ ਚੁੱਕੇ ਮੇ 21 ਦੇ ਵੇਸੇ ਪੈਸੇ ਦਿੱਤੇ ਨੇ ਹੋਇਆ ਕੀ ਸਰ ਉਸ ਤੋਂ ਬਾਅਦ ਅੰਦਰੋਂ ਮਸ਼ੀਨਰੀ ਬਹੁਤ ਸਾਰੀ ਜਦੀ ਚੋਰੀ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ ਜਿਸ ਬਖਸ਼ਤਵਾਸੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਾਫ਼ ਹੈ ਉੱਥੇ ਚੌਕੀਦਾਰ ਨਾ ਹੋਣ ਕਰ ਮਸ਼ੀਨਰੀ ਚੋਰੀ ਹੋ ਗਈ ਸੋ 2.5 ਕਰੋੜ ਰੁਪਇਆ ਗਵਰਨਮੈਂਟ ਦਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਲੋਕਾਂ ਦੀ ਬਿਹਤਰੀ ਵਾਸਤੇ ਸੈਂਡ ਪੈਕਦਾ ਤੇ ਫੇਰ ਨਹੀਂ ਪਤਾ ਕਦੋਂ ਆਜੇ ਵੀ ਹਵ ਟੂ ਬੀ ਪ੍ਰਿਪੇਅਰਡ ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਇਹ ਚਲਾਇਆ ਜਾਏ ਇਹ ਇਹ ਤੁਹਾਡੀ ਸਭ ਦੀ ਚੀਜ਼ ਬਣ ਕੇ ਰਹਿਣੀ ਹੈ ਸਵਾਲ ਪੁੱਛਣਾ ਹੈ ਜੀ ਸਵਾਲ ਇਹੀ ਹੈ ਜੀ ਕਦੋਂ ਤੱਕ ਚਲਾ ਦੋਗੇ 4 ਸਾਲ ਤੇ ਗੁਜ਼ਰ ਚੁੱਕੇ ਜਵਾਬ ਦਿੱਤਾ ਉਹਨੇ ਮਾਰ ਤੱਕ ਚਲਾ ਦੇ ਉਹ ਮੈਨੂੰ ਤੁਹਾਡੇ ਵੱਲ ਤੇ ਇਹਨਾਂ ਵੱਲ ਦੋਨਾਂ ਵੱਲ ਧਿਆਨ ਕਰ ਮੇਰੇ ਵੱਲੀ ਧਿਆਨ ਕਰੋ ਜੀ ਚਲੋ ਮੈਂ ਤੁਹਾਡੇ ਵੱਲੀ ਕਰਨਾ ਇਹਨਾਂ ਵੱਲ ਮੇਰਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਨਹੀਂ ਦੇਣਗੇ ਜਵਾਬ ਮੈਂ ਲੈ ਕੇ ਮੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਵਾਂਗਾ ਜਵਾਬ ਅਹ ਦੇਖੋ ਇਹਨਾਂ ਦਾ ਜਿਹੜਾ ਸਵਾਲ ਬੜਾ ਵਾਜਿਬ ਹੈ ਫਰੀਦਕੋਟ ਵੀ ਲੱਗਿਆ ਸੀ ਉੱਥੇ ਵੀ ਇਹੀ ਬਿਮਾਰੀ ਪਈ ਸੀ ਤੋ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਉਹ ਮੈਂ ਸਵਾਲ ਨਹੀਂ ਪੁੱਛ ਸਕਦਾ ਫਰੀਦਕੋਟ ਵਾਲਾ ਵੀ ਚਲਵਾ ਦਿਆ ਜਿਵੇਂ ਲੱਗਦਾ ਉਹ ਚੱਲ ਪਿਆ ਹਾਂ ਜਿਸ ਕਿਸੇ ਦੀ ਕੁਤਾਈ ਸੀ ਮੰਤਰੀ ਜੀ ਉਹਦੇ ਵੀ ਫੇਸ਼ ਕੀਤਾ ਜਾਵੇ ਬਾਕੀ ਮੰਤਰੀ ਜੀ ਕੁਝ ਕਹਿਣਾ ਜਾਓ ਜੀ ਸਰ ਇਸ ਤਰ੍ਹਾਂ ਹੈਗਾ ਜੀ ਤੁਸੀਂ ਬੜੀ ਮੈਂ ਕਹੂੰਗਾ ਕਿ ਮਿਲੀਅਨ ਡਾਲਰ ਕੁਐਸਚਨ ਹੈ ਜੀ ਇਹ ਜਿਹੜਾ ਚੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ ਇਹੋ ਜੇ 41 ਹੈ ਜੀ ਇਹ ਜਿਹੜੇ 41 ਪਲਾਂਟ ਇਹਨਾਂ ਨੇ ਲਾਏ ਹਨ ਚ ਉਹ ਇਹ ਨਹੀਂ ਚੱਲਦੇ ਪਿਆ ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦਾ ਪਿਆ 41 ਆ ਇਹਦਾ ਕਾਰਨ ਕੀ ਹੈ ਸਰ ਇਹ ਵੈਸੇ ਜਿਹੜਾ ਬਾਜਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀਆ ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ ਪਹਿਲਾਂ ਇੱਕ ਮੁੱਖ ਮੰਤਰੀ ਫਿਰ ਦੂਜਾ ਮੁੱਖ ਮੰਤਰੀ ਅਸੀਂ ਤਾਂ ਹੁਣ ਚਲਾ ਰਹੇ ਹਾਂ ਇੱਕ ਮਹੀਨੇ ਦੇ ਵਿੱਚ ਚਲਾ ਦਾਂਗੇ ਸਰ ਸਰ ਗੱਲ ਇਹ ਹੈ ਵੀ ਇਹੋ ਜਿਹੇ ਚਿੱਟੇ ਹਾਥੀ ਬਹੁਤ ਹੈ ਜੀ ਪਹਿਲਾਂ ਸੂਧਾ ਕੇਂਦਰ ਸੀ ਉਹਦੇ ਵਿੱਚ ਅਸੀਂ ਮੱਲਾ ਕਰਣੇ ਕੋ ਬਣਾਏ ਆ ਹੁਣ ਇਹ ਜਿਹੜੇ ਇਹਨਾਂ ਦੇ 41 ਚਿੱਟੇ ਹਾਥੀ ਹੈ ਸਰ ਮੈਂ ਠੀਕ ਤੱਕ ਕਰਾ ਦੂੰਗਾ ਇਹੇ ਬਟ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਹੈ ਨਾ ਸਾਰੋ 94% ਹੈ 95% ਹੈ ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਹੈ ਨਾ ਜੀ ਉਹਦੇ ਚ 99% ਹੈ 100% ਹੈ ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੇਫਰ ਕਰ ਰਹੇ ਆ ਇਹ ਹੁਣ ਚਿੱਟੇ ਹਾਥੀ ਆ ਆਈ ਡੋਨਟ نو ਇਹਨਾਂ ਦਾ ਕੀ ਕਰਨਾ ਉਹ ਤਾਂ ਮੈਂ ਚਲਾ ਦਤੇ ਜੀ ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਆ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਆ ਅਸੀਂ ਆਕਸੀਜਨ ਮਿਲ ਰਹੀ ਆ ਸਰ ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਆ ਉੱਥੇ ਤਕਰੀਬਨ 86 ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ ਉਹ ਅਸੀਂ ਪ੍ਰੋਵਾਈਡ ਕਰ ਰਹੇ ਆ ਆਕਸੀਜਨ ਮਰੀਜ਼ਾਂ ਨੂੰ ਮਿਲ ਰਹੀ ਆ ਮਰੀਜ਼ਾਂ ਨੂੰ ਦਿੱਕਤ ਨਹੀਂ ਆ ਰਹੀ ਹੈ ਇਹ ਪਲਾਂਟਸ ਆ ਜਿਹੜੇ ਚਲਾਣੇ ਆ ਇਹ ਕੋਈ ਸਿਆਣੀ ਗੱਲ ਨਹੀਂ ਆ ਜੀ ਮੇਰੇ ਹਿਸਾਬ ਨਾਲ ਸਾਨੂੰ ਜਿਹੜੇ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਆ ਲਿਕੁਇਡ ਮੈਡੀਕਲ ਆਕਸੀਜਨ ਦੇ ਪਲਾਂਟ ਆ बड़े भाई है जी बहुत तजर्बे करता ये सर मैं एको गल कह सकता जी यू तो हमें मालूम है जन्नत की हकीकत यू तो हमें मालूम है कांग्रेस राज की हकीकत पर दिल बहलाने के लिए ख्याल अच्छा बाजवा जी मेरी बेनती भी सुन लो जी यही गल किसी शायर ने किसी टाइम कही थी कि बर्बादे गुलिस्ता करने को एक ही उल्लू काफी। हर शाक पे उल्लू बैठा है अंजाम क्या होगा मैं सप... सिस्टम, मेरी मेरी, मेरी, मेरी पैसे जो खुद पैसे मे हम आप कहने की प्लाट की लोड़ ही है नी जी इसम्थ मिनिस्टर अपनी टेक्नीकल टीम अपनी हेल्थ कारपोरेशन ਉਹ ਉਥੇ ਮੰਗੇ ਕਿ ਸਾਨੂੰ ਆਕਸੀਜਨ ਦਾ ਪਲਾਂਟ ਚਾਹੀਦਾ ਹੈ ਉਹਦੇ ਕਹਿੰਦੇ ਹੀ ਯਰ ਨਾ ਟੈਕਨੀਕਲ ਪੀਪਲ ਆਈ ਗੇਵ ਦ ਮਨੀ 41 ਪਲਾਂਟ ਲੱਗੇ ਤੁਸੀਂ ਕਹਿੰਦੇ ਹੋਣੇ ਦੀ ਲੋੜ ਹੀ ਹੈ ਨਹੀਂ ਫਿਰ ਤੇ ਬਾਕੀ ਯੂਨੀਵਰਸਿਟੀ ਕਾਲਜਸ ਹਸਪੀਟਲ ਸਾਰੇ ਬੰਦ ਕਰਦੀਏ ਐਂਡ ਇਹ ਪੈਸੇ ਦਿੱਤੇ ਗਏ ਨੇ ਸਰ ਮੇ ਆਫ 21 ਤੁਸੀਂ ਸਵਾਲ ਪੁੱਛੋ 4 ਮਹੀਨਿਆਂ ਤੋਂ ਬਾਅਦ ਤੇ ਗਵਰਨਮੈਂਟ ਹੀ ਚਲੀ ਚਲੀ ਤੁਸੀਂ ਸਵਾਲ ਪੁੱਛੋ ਜੀ ਸਵਾਲ ਪੁੱਛੋ ਸਵਾਲ ਤੇ ਇਹੀ ਹੈ ਜੀ ਕਿ ਕੰਮ ਆਪਾਂ ਨਿਬੇੜੀਏ ਯੇਰੋ ਚੈਰੀ ਵਿੱਚ ਜਵਾਬ ਨਾ ਦਈਏ ਤੁਸੀਂ ਬਹੁਤ ਕੁਝ ਅੱਗੇ ਵੀ ਪਰੋਣਾ ਹੈ ਬੈਠੋ ਬੈਠੋ ਮੰਤਰੀ ਜੀ ਮੰਟਰੀ ਕੀ ਕਰੇਗਾ ਟੈਂਟਰ ਖੁੱਲ ਜਾਏਗਾ ਜੀ ਮਾਰਚ ਦੇ ਮਹੀਨੇ ਵਿੱਚ ਇਹਨਾਂ ਦਾ ਪਲਾਨ ਚਲਾ ਦਾਂਗੇ ਜੀ डन ਜੀ डन डन थैंक यू थैंक यू